ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਹੈ ਪੰਦਰਾਂ ਅਗਸਤ। ਸਭ ਨੂੰ ਪੰਦਰਾਂ ਅਗਸਤ ਦੀਆਂ, ਇੰਡੀਪੈਂਡੈਂਸ ਡੇ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ ਜੀ। ਇਸ ਟੌਪਿਕ ਤੇ ਆਪਾਂ ਬਾਅਦ ਵਿੱਚ ਚਰਚਾ ਕਰਾਂਗੇ, ਕਿਉਂਕਿ ਹੁਣ ਆਪਾਂ ਜਾ ਰਹੇ ਸੀਗੇ ਮੰਡੀ, ਕੁਝ ਜ਼ਰੂਰੀ ਕੰਮਕਾਜ ਹੈ ਤੇ ਇਹ ਵਲੌਗ ਅੱਜ ਦਾ ਬਹੁਤ ਵਧੀਆ ਬਣੂਗਾ, ਇਸ ਕਰਕੇ ਪੂਰਾ ਵਲੌਗ ਦੇਖਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਤੁਹਾਨੂੰ ਆਉਣ ਵਾਲੇ ਹਰ ਵਲੌਗ ਦੀ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਬਣੇ ਰਹਿਣਾ ਆਪਣੇ ਵਲੌਗ ਦੇ ਨਾਲ।
ਪਿੰਡ ਵਾਲੇ ਸਕੂਲ 'ਚ ਬੱਚੇ ਪੰਦਰਾਂ ਅਗਸਤ ਸੈਲੀਬ੍ਰੇਟ ਕਰਕੇ ਵਾਪਸ ਆ ਰਹੇ ਸੀ, ਨਾਲ ਹੀ ਇਹਨਾਂ ਦੇ ਪੇਰੈਂਟਸ ਗਏ ਹੋਏ ਸੀਗੇ। ਬੂੰਦੀ ਲੱਡੂ ਖਾ ਕੇ ਵਾਪਸ ਆ ਰਹੇ ਆ, ਖੁਸ਼ ਸੀਗੇ ਪੂਰੇ। ਤੇ ਇੱਥੇ ਆਪਾਂ ਪਹੁੰਚ ਗਏ ਹਾਂ ਜੀ ਮੰਡੀ। ਅੱਜ ਆਪਾਂ ਇੱਥੇ ਆਏ ਆ ਸਭ ਤੋਂ ਪਹਿਲਾਂ ਇੱਕ ਬੁਟੀਕ ਦੇ ਮਹੂਰਤ ਤੇ। ਮਨਵੀਰ ਦੇ ਫਰੈਂਡ ਨੇ ਇਹ ਬੁਟੀਕ ਓਪਨ ਕੀਤਾ ਆ, ਇਨਵੀਟੇਸ਼ਨ ਦੇਣ ਗਏ ਸੀ, ਸੋ ਆਪਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਸ਼ਾਮਿਲ ਹੋਏ। ਵਾਹਿਗੁਰੂ ਜੀ ਇਹਨਾਂ ਨੂੰ ਤਰੱਕੀਆਂ ਦੇਣ ਜੀ, ਇਹਨਾਂ ਦੀ ਮਿਹਨਤ ਨੂੰ ਰੰਗ ਭਾਗ ਲੱਗਣ ਜੀ। ਹਾਲਾਂਕਿ ਇੱਥੇ ਗਰਮੀ ਬਹੁਤ ਸੀ ਕਿਉਂਕਿ ਬੱਦਲ ਬਣੇ ਹੋਏ ਸੀਗੇ, ਹੁਮਸ ਸੀਗੀ। ਇੱਥੇ ਅੱਜ ਆਪਾਂ ਨੂੰ ਮਿਲੇ ਜੀ Daaku ਤਿੰਨ ਸੌ ਸੱਤ ਵਲੋਗਰ, ਜੋ ਆਪਣੇ ਏਰੀਏ ਦੇ ਆ, ਬਹੁਤ ਵਧੀਆ, ਬਹੁਤ ਮਿਹਨਤੀ ਹੈ ਤੇ ਬਹੁਤ ਟਾਈਮ ਦਾ ਹੀ ਕੰਮਕਾਜ ਕਰ ਰਹੇ ਆ ਜੀ। YouTube ਤੇ, Instagram ਤੇ, Facebook ਤੇ ਵੀ, ਤੇ ਬਹੁਤ ਫੇਮਸ ਹੈ। ਆਪਾਂ ਨੂੰ ਬਹੁਤ ਖੁਸ਼ੀ ਹੋਈ ਮਿਲ ਕੇ। ਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ, ਬਹੁਤ ਪਿਆਰੇ ਪਿਆਰੇ ਸੂਟ ਆ। ਹਾਲਾਂਕਿ ਇਹਨਾਂ ਨੇ ਥੋੜਾ ਜਿਹਾ ਹਜੇ ਬੁਟੀਕ ਦਾ ਸਮਾਨ ਘੱਟ ਰੱਖਿਆ, ਕਹਿੰਦੇ ਅਸੀਂ ਥੋੜਾ ਛੇਤੀ ਕਾਹਲੀ ਦੇ ਵਿੱਚ ਮਹੂਰਤ ਕੀਤਾ ਆ, ਤੇ ਪਰ ਜਿੰਨੇ ਵੀ ਹੈਗੇ ਸੋਹਣੇ ਆ ਸੂਟ, ਵਧੀਆ ਆ।
ਚੱਲੀ ਜਾਂਦਾ ਚੁੰਨੀ ਵੈਸੇ ਵੀ ਹੈ ਤਾਂ ਪਿਓਰ ਦੀ, ਅੱਡ ਅੱਡ ਹਿਸਾਬ ਨਾਲ ਹੈ, ਚੇਂਜ ਹੋ ਜਾਂਦੀ।
ਤੇ ਇਹ ਵਾਲਾ ਜੀ ਬੁਟੀਕ ਵਾਲਾ ਏਰੀਆ ਆ ਗਿਆ, ਜਿੱਥੇ ਇਹਨਾਂ ਨੇ ਮਸ਼ੀਨਾਂ ਵਗੈਰਾ, ਹਜੇ ਸਾਰਾ ਸਮਾਨ ਸੈੱਟ ਕਰਨ ਵਾਲਾ ਪਿਆ ਸੀ, ਬਸ ਅੱਜ ਮਹੂਰਤ ਕਰ ਲਿਆ। ਤੇ ਇਹ ਦੇਖੋ ਜੀ, ਇਹ ਹੈਗੇ ਜੀ Daaku ਤਿੰਨ ਸੌ ਸੱਤ ਦੇ ਮਿਸਿਜ, ਜੋ ਬਹੁਤ ਵਧੀਆ ਨੇਚਰ ਦੇ। ਕਾਫੀ ਮੈਂ ਗੱਲਾਂ ਬਾਤਾਂ ਕੀਤੀਆਂ, ਬਸ ਗਰਮੀ ਹੋਣ ਕਰਕੇ ਇੱਕ ਤਾਂ ਕੂਲਰ ਚੱਲ ਰਹੇ ਸੀ, ਖੜਕਾ ਹੋ ਰਿਹਾ ਸੀ, ਇਸ ਕਰਕੇ ਸਿਰਫ ਮੈਂ ਸੈਲਫੀ ਲੈ ਲਈ ਉਹਨਾਂ ਦੇ ਨਾਲ, ਹਨਾ। ਇੱਕ ਮੈਨੂੰ ਵੀ ਕੰਮ ਕਾਜ ਸੀ, ਮਾਰਕੀਟ ਜਾਣਾ ਸੀ, ਇਸ ਕਰਕੇ ਮੈਂ ਵੀ ਜ਼ਿਆਦਾ ਟਾਈਮ ਰੁਕੀ ਨੀ ਗੀ। ਬਸ ਉਹਨਾਂ ਨਾਲ ਬਾਹਲੇ ਥੋੜਾ ਬਹੁਤ ਟਾਈਮ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੇ ਹਾਲ ਚਾਲ ਪੁੱਛੇ ਤੇ ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ। ਪਰ ਬਹੁਤ ਨਾਈਸ ਫੈਮਿਲੀ, ਬਹੁਤ ਮਿਹਨਤੀ ਆ, ਬਹੁਤ ਵਧੀਆ ਨੇਚਰ ਦੇ ਆ ਜੀ। ਬਹੁਤ ਸੋਹਣੀਆਂ ਵੀਡੀਓਜ਼ ਬਣਾਉਂਦੇ ਆ, ਕਲਿੱਪਸ ਵਗੈਰਾ, ਬਹੁਤ ਫਨੀ ਵੀਡੀਓਜ਼ ਬਣਾਉਂਦੇ ਆ। ਬਹੁਤ ਵਧੀਆ ਫੈਮਿਲੀ ਹੈ, ਜਾਣੀ ਨਾਈਸ ਨੇਚਰ ਦੇ ਆ। ਤੇ ਆਂਟੀ ਨਾਲ ਵੀ ਮੈਂ ਗੱਲਾਂ ਬਾਤਾਂ ਕੀਤੀਆਂ। ਬਸ ਇੱਥੇ ਕੁਛ ਰੋਲਾ ਰੱਪਾ ਜਿਹਾ ਜ਼ਿਆਦਾ ਪੈ ਰਿਹਾ ਸੀ, ਇਸ ਕਰਕੇ ਮੈਂ ਜ਼ਿਆਦਾ ਕੋਈ ਵੀਡੀਓ ਵਗੈਰਾ ਬਣਾ ਨਹੀਂ ਸਕੀ। ਬਸ ਫਿਰ ਮੈਂ ਥੋੜਾ ਜਿਹਾ ਗਰਮੀ ਕਰਕੇ ਵੀ ਉਹਨਾਂ ਨੂੰ ਡਿਸਟਰਬ ਨਹੀਂ ਕੀਤਾ, ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਹੈ ਨਾ।
ਦੇਖੋ, ਇਹ ਸਾਡੇ ਆਂਟੀ ਜੀ ਮਿਲੇ ਆ ਸਾਨੂੰ ਅੱਜ। ਬੜੀ ਤਮੰਨਾ ਸੀ ਮੈਂ ਵੀ ਨਾ।
ਮੈਂ ਬਹੁਤ ਵਾਰੀ ਕਹਿ ਦਿੰਦੀ ਸੀ ਮਿਲ ਕੇ ਆਉਣਾ, ਨੇੜੇ ਹੋ ਕੇ ਵੀ ਨਹੀਂ, ਚਲ ਹੁਣ ਕਦੇ ਆਵਾਂਗੇ।
ਉਸ ਤੋਂ ਬਾਅਦ ਜੀ ਆਪਾਂ ਇੱਧਰ ਆਏ ਸੀ ਪਾਰਲਰ, ਮੈਂ ਕਰਾਉਣੀ ਸੀਗੀ ਥਰੈਡਿੰਗ ਤੇ ਕੁਛ ਮੈਂ ਸੂਟ ਸਟਿਚ ਕਰਨੇ ਦੇਣੇ ਆ ਤੇ ਉਹਨਾਂ ਵਾਸਤੇ ਮੈਂ ਇੱਥੇ ਲੈਸ ਵੀ ਦੇਖ ਰਹੀ ਸੀਗੀ। ਨਾਲ ਹੀ ਫਿਰ ਮੈਂ ਹੋਰ ਸਮਾਨ ਵੀ ਦੇਖਣ ਲੱਗ ਗਈ। ਮੈਂ ਕਿਹਾ ਚਲੋ ਨੇਲ ਪੇਂਟ ਵਗੈਰਾ ਦੇਖਦੀ ਹਾਂ, ਤੇ ਫਿਰ ਮੈਂ ਇੱਕ ਨੇਲ ਪੇਂਟ ਪਸੰਦ ਵੀ ਕਰ ਲਈ ਗੋਲਡਨ ਜਿਹੇ ਕਲਰ ਦੀ। ਬਾਕੀ ਜ਼ਿਆਦਾ ਸਮਾਨ ਨਹੀਂ ਲਿਆ ਮੈਂ ਬਸ, ਕਿਉਂਕਿ ਲੈਸ ਵੀ ਬੜੀ ਮੁਸ਼ਕਿਲ ਦੇ ਨਾਲ ਮਿਲੀ। ਕਈ ਵਾਰੀ ਨਾ ਮੈਚਿੰਗ ਲੈਸ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ ਆ।
ਲਓ ਜੀ, ਇੱਧਰ ਆਪਾਂ ਆਂਟੀ ਸੂਟ ਸੀਂਦੇ ਆ, ਉਹਨਾਂ ਨੂੰ ਸੂਟ ਸੀਨੇ ਦੇਣ ਆਏ ਹੋਏ ਸੀਗੇ ਤੇ ਇਹਨਾਂ ਦੀ ਸ਼ਾਪ ਇੱਥੇ ਇਹਨਾਂ ਨੇ ਸਮਾਨ ਰੱਖਿਆ ਹੋਇਆ, ਤੁਹਾਨੂੰ ਦਿਖਾਉਨੇ ਆ। ਜਨਮਾਸ਼ਟਮੀ ਕੱਲ੍ਹ ਦੀ ਪਰਸੋਂ ਦੀ ਹੈ?
ਪਰਸੋਂ ਦੀ ਹੈ ਕਿ ਪਤਾ ਨਹੀਂ ਚੌਥੇ ਦੀ ਆ।
ਅੱਛਾ, ਝੂਲੇ ਵਗੈਰਾ ਨਾ, ਬੜਾ ਸੋਹਣਾ, ਛੋਟੀਆਂ ਛੋਟੀਆਂ ਕੁਰਸੀਆਂ।
ਹਾਂ, ਝੂਲੇ ਝਾਲੇ ਸਾਰੇ ਉਹੀ ਆ ਸਮਾਨ ਬਸ ਤੁਰਦਾ ਜਾਂਦਾ ਹੁਣ, ਜਿਵੇਂ ਜਿਵੇਂ ਕਸਟਮਰ ਆਉਂਦੇ ਜਾਂਦੇ ਆ ਉਵੇਂ ਲਈ ਜਾਂਦੇ ਆ।
ਹਾਂ, ਇਹ ਫਿਰ ਇਹ ਕਰਦੇ ਆ ਨਾ, ਮਨਾਉਂਦੇ ਆ ਨਾ ਇਸ ਤਰ੍ਹਾਂ।
ਹਾਂ, ਤੇ ਨਾਲੇ ਦੁਕਾਨ ਦਾ ਸਮਾਨ ਫਿਰ ਇਸ ਦਿਨ ਤੇ ਕੱਢਿਆ, ਸਾਫ਼ ਕਰਕੇ ਆ ਵੀ ਜਿਹੜਾ ਪੈਕਿੰਗ ਹੋ ਕੇ ਆਉਂਦਾ ਵਾ ਨਾ।
ਹਾਂਜੀ, ਉਹ ਦਿਖਾਇਓ, ਕਿੰਨਾ ਪਿਆਰਾ ਝੂਲਾ ਨਾ।
ਨਵਾਂ ਵੀ ਸਮਾਨ। ਇਹ ਸੋਫਾ ਵਾ।
ਅੱਛਾ, ਇਹ ਕ੍ਰਿ ਕ੍ਰਿਸ਼ਨ ਜੀ ਵਾਸਤੇ ਹੁੰਦੇ ਨਾ ਇਹ?
ਹਾਂ, ਬਹੁਤ ਕੁਛ ਵਾ, ਬੈੱਡ, ਸੋਫੇ। ਹਾਂ, ਕ੍ਰਿਸ਼ਨ ਵਾਸਤੇ ਆ, ਜਨਮਅਸ਼ਟਮੀ ਗੋਪਾਲ ਦਾ।
ਹੂੰ, ਸਪੈਸ਼ਲ ਜਨਮਾਸ਼ਟਮੀ ਦਾ।
ਹਾਂ, ਲੱਡੂ ਗੋਪਾਲ ਦਾ ਹੀ ਹੈ ਸਾਰਾ ਸਮਾਨ।
ਲੱਡੂ ਗੋਪਾਲ ਦਾ। ਹਾਂ, ਆ ਮੈਂ ਡਰੈਸਸ ਵਗੈਰਾ ਵੀ ਦੇਖੀਆਂ ਦੁਕਾਨ ਤੇ ਟੰਗੀਆਂ ਹੋਈਆਂ।
ਬੜੇ ਬਹੁਤ ਉੱਥੇ ਬਹੁਤ ਹੈਗੀਆਂ ਦੁਕਾਨ ਤੇ ਨਾ ਅਮ, ਮੈਂ ਕੀਤਾ ਹੋਇਆ।
ਹੂੰ,
ਆਹ ਦੇਖੋ, ਨਹੀਂ, ਇਹ ਸੋਫਾ ਹੀ ਆ, ਬੈੱਡ ਵੀ ਸੀ ਪਿਆ ਇੱਥੇ।
ਹਾਂਜੀ, ਕਿੱਥੇ ਹੈਗਾ ਇੱਥੇ ਖੁੱਲਾ ਕਿ ਨਹੀਂ ਗਾ?
ਬੈੱਡ ਬੈੱਡ ਬੈੱਡ
ਉਹ ਨਹੀਂ ਪਿਆਗਾ।
ਨਹੀਂ ਸ਼ਾਇਦ।
ਦੇਖੋ ਜੀ, ਕ੍ਰਿਸ਼ਨ ਜਨਮਾਸ਼ਟਮੀ ਦਾ ਸਪੈਸ਼ਲ ਕਿੰਨਾ ਸਮਾਨ ਆਇਆ ਪਿਆ ਨਾ।
ਹਾਂ, ਕ੍ਰਿਸ਼ਨ ਜੀ ਦਾ ਸਮਾਨ ਬਹੁਤ ਜ਼ਿਆਦਾ ਵਾ।
ਆਪਾਂ ਇੱਧਰ ਆਏ ਸੀ ਕੱਪੜੇ ਸੀਨੇ ਦੇਣ ਵਾਸਤੇ, ਸੂਟ ਸੀਨੇ ਦੇਣ ਵਾਸਤੇ ਆਂਟੀ ਨੂੰ।
ਇੰਨੀਆਂ ਇੰਨੀਆਂ ਚੀਜ਼ਾਂ, ਵੱਡੀਆਂ ਤੋਂ ਛੋਟੀਆਂ, ਛੋਟੀਆਂ ਤੋਂ ਵੱਡੀਆਂ।
ਤੇ
ਆ ਬੈੱਡ ਸਾਈਜ਼ ਇਹਦੇ ਚ ਕਈ ਆ।
ਅੱਛਾ, ਕਿੰਨਾ ਪਿਆਰਾ ਬੈੱਡ ਹੈ,
ਹਾਂ, ਤਾਂ ਹੀ ਕਹਿੰਦੀ ਆ ਬੈੱਡ ਵਾ ਬੜਾ ਸੋਹਣਾ, ਬੜੀਆਂ ਸੋਹਣੀਆਂ ਚੀਜ਼ਾਂ।
ਗੱਦਾ ਵੀ ਹੈ ਵਿੱਚ ਲੱਗਿਆ ਹੋਇਆ ਨਾ।
ਹਾਂ, ਗੱਦਾ ਵੀ ਲੱਗਿਆ ਹੋਇਆ ਵਾ ਉੱਪਰ, ਚਾਦਰ ਬਿਸਤਰਾ ਵੀ ਵੇਚਣ ਵਾਸਤੇ ਹੁੰਦਾ।
ਅੱਛਾ, ਇਹਦੇ ਥੱਲੇ ਬਾਕਸ ਵੀ ਆ।
ਹਾਂ।
ਹਾਂ, ਅੱਜ ਤੁਹਾਡਾ ਪੋਤਾ ਕਿੱਥੇ ਆ? ਉਹਨੇ ਤੇ ਸਾਰਾ ਇੱਥੇ ਬੈੱਡ ਬੁੱਡ ਖਿਲਾਰ ਦੇਣਾ ਸੀਗਾ।
ਪੋਤਾ ਗਿਆ ਸਕੂਲ। ਨਹੀਂ, ਬਸ ਖਿਲਾਰਦਾ ਨਹੀਂ ਆ, ਉਹਦੇ ਹੱਥ 'ਚ ਰਹਿੰਦਾ ਨਾ ਉਸ ਵਕਤ, ਤਾਂ ਕਰਕੇ ਉਹ ਨਹੀਂ ਛੇੜਦਾ ਕੋਈ ਚੀਜ਼।
ਹਾਂ, ਅੱਛਾ ਅੱਛਾ, ਇਹਦਾ ਬਰਥਡੇ ਵੀ
ਏਦਾਂ
ਲਾਲ ਫਿਰ ਉਹੀ ਗੱਲ।
ਹੈ।
ਨਹੀਂ ਕਰਨਾ ਵਾ,
ਜਾਂ ਸਮਾਨ ਦੇ, ਸਮਾਨ ਦਿਖਾ ਆਂਟੀ ਨੂੰ।
ਸੋਹਣਾ ਲੱਗੀ ਜਾਂਦਾ।
ਏਦਾਂ ਨਹੀਂ ਕਰੀਦਾ। ਆਹ ਤੇ ਬੈੱਡ ਬੁੱਡ ਦਿਖਾ ਇਹ ਇਹ।
ਦਿਖਾ, ਫਲੈਗ ਦਿਖਾਓ ਪਹਿਲਾਂ। ਵਾਹ, ਫਲੈਗ ਕਿਵੇਂ ਕੀਤਾ ਸੀ ਹੋਸਟ, ਦੱਸੋ।
ਤੇ ਆਹ ਵਾਲਾ ਸੂਟ ਮੈਂ ਸੀਨ ਦੇਣ ਵਾਸਤੇ ਆਈ ਸੀਗੀ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀਗਾ, ਇਹ ਯੂ ਐਸ ਏ ਵਾਲੇ ਦੀਦੀ ਨੇ ਗਿਫਟ ਕੀਤਾ ਆ। ਸਰਦੀਆਂ ਵਾਲਾ ਸੂਟ ਹੈ, ਵੈਸੇ ਵਿਆਹ ਸ਼ਾਦੀ ਤੇ ਪਾਉਣ ਵਾਲਾ ਸੂਟ ਹੈ, ਪਰ ਮੈਂ ਹੁਣੇ ਸੀਣਾ ਦੇਤਾ। ਮੈਂ ਕਹਿੰਦਾ ਫਿਰ ਹੌਲੀ ਹੌਲੀ ਆਂਟੀ ਸੀ ਦੇਣਗੇ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹਨਾਂ ਆਂਟੀ ਤੋਂ ਸਮਾਉਂਦੇ ਹਾਂ, ਬਹੁਤ ਵਧੀਆ ਠੀਕ ਜਿਹੇ ਰੇਟ 'ਚ ਸੀ ਦਿੰਦੇ ਆ ਜੀ। ਉਸ ਤੋਂ ਬਾਅਦ ਆਪਾਂ ਇੱਧਰ ਆਏ ਸੀ ਕੋਈ ਸਮਾਨ ਲੈਣ ਤੇ ਆਹ ਹੈਗਾ ਜੀ ਸਾਡੇ ਸ਼ਹਿਰ ਦਾ ਸੈਲਫੀ ਪੁਆਇੰਟ। ਬਹੁਤ ਸੋਹਣਾ, ਕਹਿੰਦੇ ਰਾਤ ਨੂੰ ਤਾਂ ਬਹੁਤ ਸੋਹਣਾ ਲੱਗਦਾ, ਲਾਈਟਾਂ ਜਗਦੀਆਂ, ਪਾਣੀ ਚੱਲਦਾ ਇੱਥੇ, ਬਹੁਤ ਵਧੀਆ ਲੱਗਦਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ। ਟਾਈਮ ਹੋ ਗਿਆ ਸਵਾ ਦੋ ਦਾ। ਮੈਂ ਕਿਹਾ ਚਲੋ ਚਾਹ ਬਣਾ ਹੀ ਲੈਂਦੇ ਆ, ਕਿਉਂਕਿ ਨਾਲ ਲਿਆਂਦੇ ਆ ਸਮੋਸੇ ਤੇ ਨਾਲ ਲਿਆਂਦੀ ਆ ਕਚੋਰੀ। ਗਰਮੀ ਵਾਲੀ ਬੋਤਲ ਗਈ ਮੈਂ ਤਾਂ ਗਰਮੀ ਦੇ ਵਿੱਚ। ਤੇ ਅੱਜ ਬਹੁਤ ਵਧੀਆ ਲੱਗਿਆ ਨਾ, ਕਿਉਂਕਿ ਅੱਜ ਆਪਾਂ ਨੂੰ ਮਿਲੇ Daaku307 ਫੈਮਿਲੀ, ਜਿਹੜੇ ਵਲੌਗਿੰਗ ਕਰਦੇ ਆ ਨਾ, ਬਹੁਤ ਵਧੀਆ ਨਾਈਸ ਫੈਮਿਲੀ ਆ। ਹਾਲਾਂਕਿ ਮੇਰੇ ਕੋਲ ਜ਼ਿਆਦਾ ਵੀਡੀਓ ਨਹੀਂ ਬਣਾ ਹੋਈ ਉਹਨਾਂ ਦੇ ਨਾਲ, ਕਿਉਂਕਿ ਮੈਂ ਹੋਰ ਵੀ ਕੰਮ ਕਾਜ ਕਰਨੇ ਸੀਗੇ ਹਨਾ, ਮਾਰਕੀਟ ਤੇ ਵੀ ਜਾਣਾ ਸੀਗਾ, ਤੇ ਇਸ ਕਰਕੇ ਜ਼ਿਆਦਾ ਟਾਈਮ ਨਹੀਂ ਮੈਂ ਉੱਥੇ ਬੈਠੀਗੀ। ਥੋੜਾ ਬਸ ਬੁਟੀਕ ਵਗੈਰਾ, ਜਿਵੇਂ ਬੁਟੀਕ ਦਾ ਮਹੂਰਤ ਸੀਗਾ ਹਨਾ, ਤੇ ਇਹ ਬੁਟੀਕ ਸੀਗਾ ਜੀ ਮਨਵੀਰ ਦੇ ਫਰੈਂਡ, ਉਸਨੇ ਓਪਨ ਕੀਤਾ ਬੁਟੀਕ ਹਨਾ। ਬਹੁਤ ਵਧੀਆ, ਹਜੇ ਸਮਾਨ ਵਗੈਰਾ ਉਹਨਾਂ ਨੇ ਲੈ ਕੇ ਆਉਣਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਇਨਵੀਟੇਸ਼ਨ ਦੇ ਕੇ ਗਏ ਸੀਗੇ ਘਰੇ ਆ ਕੇ, ਦੋ ਤਿੰਨ ਦਿਨ ਹੋ ਗਏ, ਤੇ ਇਸ ਕਰਕੇ ਆਪਾਂ ਅੱਜ ਗਏ ਸੀਗੇ। ਚਲੋ ਵਧੀਆ, ਨਾਲੇ ਤਾਂ ਬੁਟੀਕ ਤੇ ਮਹੂਰਤ ਤੇ ਜਾਏ ਮਿਲ ਆਏ ਹਨਾ, ਤੇ ਨਾਲੇ ਉਹਨਾਂ ਦੀ Daaku ਤਿੰਨ ਸੌ ਸੱਤ ਵਾਲੀ ਫੈਮਿਲੀ ਨੂੰ ਮਿਲ ਲਏ। ਬਹੁਤ ਵਧੀਆ ਸੁਭਾਅ ਉਹਨਾਂ ਦਾ। ਮੈਂ ਉਹਨਾਂ ਦਾ ਕੰਟੈਕਟ ਨੰਬਰ ਵੀ ਲੈ ਕੇ ਆਈ ਹਾਂ, ਨੰਬਰ ਵੀ ਲੈ ਕੇ ਆਈ ਹਾਂ ਆਂਟੀ ਦਾ। ਬਹੁਤ ਵਧੀਆ ਨੇਚਰ ਆ, ਬਿਲਕੁਲ ਸਿੰਪਲ ਸੋਬਰ ਜੀ, ਮਿਹਨਤੀ ਫੈਮਿਲੀ ਹੈਗੀ ਹੈ ਨਾ। ਤੇ ਕਿਉਂਕਿ ਮੈਂ ਜ਼ਿਆਦਾ ਟਾਈਮ ਰੁਕੀ ਨਹੀਂ, ਜਿਹੜਾ ਜ਼ਿਆਦਾ ਟਾਈਮ ਰੁਕਦੇ ਤੇ ਫਿਰ ਆਪਾਂ ਉਹਨਾਂ ਦੇ ਨਾਲ ਵੀਡੀਓ ਵਗੈਰਾ ਬਣਾ ਲੈਂਦੇ ਆ ਨਾ। ਪਰ ਚਲੋ ਹੁਣ ਨੰਬਰ ਹੈਗਾ, ਫਿਰ ਕਦੇ ਉਹਨਾਂ ਦੇ ਘਰੇ ਜਾਵਾਂਗੇ। ਤੇ ਮੇਰਾ ਬੜਾ ਮਨ ਸੀਗਾ ਬਹੁਤ ਟਾਈਮ ਦਾ ਨਾ, ਮੈਂ ਉਹਨਾਂ ਦੇ ਵਲੋਗ ਵਗੈਰਾ ਬਹੁਤ ਦੇਖਦੀ ਹੁੰਦੀ ਹਾਂ, ਬਹੁਤ ਵਧੀਆ ਨਾਈਸ ਫੈਮਿਲੀ ਹੈ। ਚਲੋ ਜੀ, ਹੁਣ ਆਪਾਂ ਬਣਾਤੀ ਚਾਹ, ਧਰਤੀ ਆ। ਤੇ ਇੱਕ ਮੈਂ ਚੀਜ਼ ਤੁਹਾਨੂੰ ਦਿਖਾਉਣੀ ਆ। ਆ ਉਹਨਾਂ ਨੇ ਪ੍ਰਸ਼ਾਦ ਦਿੱਤਾ ਬੁਟੀਕ ਵਾਲਿਆਂ ਨੇ, ਤੇ ਇਹ ਖਾਂਦੇ ਆਪਾਂ। ਇਹ ਆਪਾਂ ਲੈਂਦਾ ਜੀ fry pan, fry pan steel ਵਾਲਾ ਲੈਂਦਾ, ਇਹ ਇੰਡਕਸ਼ਨ ਤੇ ਵੀ ਚੱਲ ਜਾਇਆ ਕਰੂਗਾ। ਪਹਿਲਾਂ ਆਪਣੇ ਸੀਗਾ ਸਿਲਵਰ ਵਾਲਾ, ਆ ਦੂਸਰਾ ਜਿਹੜਾ ਹੁੰਦਾ ਨਾ, ਤੇ ਉਹ ਸੀਗਾ, ਤੇ ਫਿਰ ਇਹ ਇੰਡਕਸ਼ਨ ਤੇ ਵੀ ਇਹ ਯੂਜ਼ ਹੋ ਜਾਇਆ ਕਰੂਗਾ। ਬਾਕੀ ਇੱਕ ਇੱਕ ਫਰਾਈ ਪੈਨ ਦੇ ਨਾਲ ਕੰਮ ਨਹੀਂ ਚੱਲਦਾ ਸੀ, ਕਈ ਵਾਰੀ ਕੋਈ ਚੀਜ਼ ਬਣਾਉਣੀ ਹੁੰਦੀ ਸੀ, ਵਿਹਲਾ ਨਹੀਂ ਹੁੰਦਾ ਸੀਗਾ ਤੜਕੇ ਦਾ ਨਹੀਂ ਹੈ ਨਾ, ਤਾਂ ਕਰਕੇ ਆ ਲਈ ਸੀਗੀ। ਤੇ ਬਾਕੀ ਹੋਰ ਮੈਂ ਤੁਹਾਨੂੰ ਕੀ ਲਿਆਂਦਾ ਸਮਾਨ, ਉਹ ਫਿਰ ਬਾਅਦ ਚ ਦਿਖਾਉਂਗੀ ਤੁਹਾਨੂੰ, ਕਿਉਂਕਿ ਹੁਣ ਆਪਾਂ ਥੋੜ੍ਹਾ ਜਿਹਾ ਫਰੈਸ਼ ਹੋਈਏ, ਨਹਾਈਏ, ਥੋੜ੍ਹਾ ਜਿਹਾ ਰੈਸਟ ਕਰੀਏ, ਬਾਕੀ ਵਲੌਗ ਬਾਅਦ ਚ ਬਣਾਵਾਂਗੇ। ਬਣੇ ਰਹਿਣਾ ਵਲੌਗ ਦੇ ਨਾਲ।
ਇਹ ਜੀ ਮੈਂ ਲੈ ਕੇ ਆਈ ਇਹ ਸੂਟ, ਇਹ ਤੁਹਾਨੂੰ ਦਿਖਾਉਣੀ ਹੈ। ਮੇਰੇ ਕੋਲ ਚੁੰਨੀ ਪਈ ਸੀ, ਚੁੰਨੀ ਦੇ ਨਾਲ ਮੈਂ ਸੂਟ ਲੈ ਕੇ ਆਈ ਹਾਂ। ਚੁੰਨੀ ਬਹੁਤ ਪਿਆਰੀ ਆ, ਇਹਦਾ ਡਬਲ ਸ਼ੇਡਰ ਦਾ ਡਿਜ਼ਾਈਨ ਬਹੁਤ ਸੋਹਣਾ ਆ, ਪਰ ਇਹ ਹੁਣ ਨਾਲ ਲੈ ਕੇ ਕਹੇਗੇ ਗੁੱਛਾ ਮੁੱਛਾ ਜੀ ਹੋ ਗਈ ਹੈ ਨਾ। ਇੱਕ ਮਿੰਟ, ਮੈਂ ਖਿਲਾਰ ਕੇ ਦਿਖਾਉਣੀ ਆ। ਇਸ ਤਰ੍ਹਾਂ ਇਸ ਵਿੱਚ ਡਿਜ਼ਾਈਨ ਬਣਿਆ ਹੋਇਆ, ਡਾਰਕ ਤੇ ਲਾਈਟ ਕਲਰ ਦਾ ਕੰਬੀਨੇਸ਼ਨ ਹੈ। ਤੇ ਫਿਰ ਇਸ ਦੇ ਨਾਲ ਮੈਂ ਪਲੇਨ ਸੂਟ ਚਾਹੁੰਦੀ ਸੀ, ਪਰ ਪਲੇਨ ਸੂਟ ਮੈਨੂੰ ਕੋਈ ਮਿਲਿਆ ਨਹੀਂ, ਇਸ ਕਰਕੇ ਆਹ ਵਾਲਾ ਕੋਟਨ ਦਾ ਸੂਟ ਬਣਾਇਆ। ਫਿਰ ਨਾ ਪਹਿਲਾਂ ਮੈਨੂੰ ਐਂ ਲੱਗਿਆ ਵੀ ਇਸ ਨਾਲ ਜੱਚ ਨਹੀਂ ਰਹੀ ਹੈ ਨਾ। ਮੈਂ ਬਹੁਤ ਸਾਰੇ ਸੂਟ ਕਢਵਾ ਕੇ ਦੇਖੇ, ਪਰ ਜੱਚ ਨਹੀਂ ਰਹੀ ਸੀਗੇ। ਅਤੇ ਫਿਰ ਮੈਨੂੰ ਜਦੋਂ ਇਹ ਸੂਟ ਮੈਨੂੰ ਥੋੜ੍ਹਾ ਜਿਹਾ ਠੀਕ ਲੱਗਿਆ, ਫਿਰ ਮੈਂ ਕਿਹਾ ਚਲੋ ਖਿਲਾਰ ਕੇ ਦਿਖਾਓ ਚੁੰਨੀ ਉੱਤੇ ਸਹੀ ਲੱਗਦੀ ਹੈ ਕਿ ਨਹੀਂ। ਪਰ ਫਿਰ ਮੈਨੂੰ ਥੋੜ੍ਹਾ ਲੱਗਿਆ ਵੀ ਹਾਂ ਨਹੀਂ, ਕੰਟਰਾਸਟ ਸਹੀ ਹੋ ਰਿਹਾ ਹੈ ਨਾ। ਬੜੀ ਮੁਸ਼ਕਿਲ ਦੇ ਨਾਲ ਮੈਨੂੰ ਸਿਲੈਕਟ ਕੀਤਾ। ਇੱਕ ਵਾਰੀ ਜਦੋਂ ਕੱਟਣ ਲੱਗੇ, ਮੈਂ ਉਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਨਹੀਂ ਨਹੀਂ ਸੈੱਟ ਲੱਗ ਰਿਹਾ ਮੈਨੂੰ। ਫਿਰ ਫਿਰ ਮੈਂ ਕਿਹਾ ਨਹੀਂ ਨਹੀਂ ਸਹੀ ਲੱਗ ਰਿਹਾ, ਵੀ ਜਦੋਂ ਸਟਿਚ ਹੋ ਜਾਊਗਾ ਨਾ ਫਿਰ ਵਧੀਆ ਸੈੱਟ ਆ ਜਾਊਗਾ। ਅਤੇ ਚਲੋ ਜੀ, ਇਹ ਸੂਟ ਬਣ ਗਿਆ ਆਪਣਾ ਚੁੰਨੀ ਦੇ ਨਾਲ।
ਮੈਂ ਪਹਿਲਾਂ ਤਾਂ ਮੈਂ ਗਿਆ ਸਿੱਧਾ ਸਕੂਲ, ਮੈਂ ਪਹਿਲੇ ਹੱਥ ਕੱਢ ਲਿਆ ਤੇ ਬਾਅਦ 'ਚ ਉਹਨਾਂ ਨੇ ਦੇ ਦਿੱਤੀ। ਬਾਅਦ 'ਚ ਮੈਂ ਐਨ ਮੂੰਹ ਕਰਕੇ ਲੈ ਲਈ ਦੋ ਵਾਰੀ।
ਬਹੁਤ ਸ਼ੈਤਾਨ ਹੈਗੇ ਤੁਸੀਂ ਖਾ ਕੇ।
ਭੀੜ ਹੋ ਗਈ ਸੀ ਮੈਮ। ਹੋਰ।
ਲਓ ਜੀ, ਹੁਣ ਪੰਦਰਾਂ ਅਗਸਤ ਦੀ ਖੁਸ਼ੀ ਦੇ ਵਿੱਚ ਅੱਜ ਬੱਚਿਆਂ ਨੂੰ ਆਪਾਂ ਥੋੜੇ ਜਿਹੇ ਛੋਟੇ ਛੋਟੇ ਗਿਫਟ ਦੇ ਰਹੇ ਹਾਂ, ਠੀਕ ਹੈ? ਸਟੱਡੀ ਤੋਂ ਰਿਲੇਟਡ ਤੁਹਾਡੇ ਪੈਨਸਲਾਂ ਮਿਲ ਰਹੀਆਂ, ਖੁਸ਼ ਹੋ ਰਹੇ ਆ। ਲਓ ਜੀ, thank you ਨਹੀਂ ਕਹਿੰਦੇਗੇ ਟੀਚਰ ਨੂੰ?
Thank you ma'am.
ਆਪਾਂ ਲੈਣੇ ਆ ਆ ਕਹਿਣਗੇ thank you. ਸਿੱਧੇ ਬੈਠੋ ਪਹਿਲਾਂ। ਚਲੋ ਪਹਿਲਾਂ
Thank you ma'am.
इसको दूंगी, इसके पास नहीं होती है पेंसिल, है ना? ਚਲੋ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ। ਉਧਰ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜ਼ੋਰ ਦੀ ਬੁਲਾਈ ਦੀ ਹੁੰਦੀ ਹੈ, ਉਹਨਾਂ ਨੂੰ ਸੁਣੀ ਨਹੀਂ ਗਈ ਹੈ ਨਾ। चलो, अब आपको पंद्रह अगस्त की खुशी में टॉफीज मिलेगी। इसको छोटा है, इसको ज्यादा मिलेगी, ठीक है? घर पे जाके खाना। लो बेटा,
Thank you ma'am.
लो इधर।
Thank you.
Thank you, thank you. अब ये पेंसिल से वर्क किया करना, ठीक है? ओके। छोटी पेंसिल तेरी खराब होगी। चलो बेटा, ठीक है, बाय
Bye. Bye ma'am.
Bye ਸਾਰਿਆਂ ਨੂੰ। ਲੋ ਜੀ, ਬੱਚੇ ਚਲੇ ਗਏ ਆ ਤੇ ਅੱਜ ਆਪਾਂ ਪੰਦਰਾਂ ਅਗਸਤ ਤੇ ਇੱਕ ਟੌਪਿਕ ਤੇ ਗੱਲ ਕਰ ਰਹੇ ਸੀਗੇ ਵੀ ਜਿਵੇਂ ਆਪਾਂ ਨੂੰ ਆਜ਼ਾਦੀ ਤਾਂ ਜ਼ਰੂਰ ਮਿਲ ਗਈ ਆ, ਪਰ ਜਿਹੜੇ ਕਿਸਾਨੀ ਆ, ਉਹਨਾਂ ਦੀ ਕਿਸਾਨੀ ਰੁਲ ਰਹੀ ਹੈ ਨਾ। ਜਿਵੇਂ ਕਿ ਬਹੁਤ ਮਿਹਨਤ ਕਰਕੇ ਫਸਲਾਂ ਬੀਜਦੇ ਆ, ਉਹਨਾਂ ਨੂੰ ਸੰਭਾਲਦੇ ਆ, ਕੁਛ ਤਾਂ ਕੁਦਰਤ ਦੀ ਮਾਰ ਪੈ ਜਾਂਦੀ ਆ, ਪਾਣੀ ਨਹੀਂ ਆਉਂਦਾ ਜਾਂ ਮੀਂਹ ਜ਼ਿਆਦਾ ਪੈ ਗਏ, ਘੱਟ ਪੈ ਗਏ, ਜਿਸ ਕਰਕੇ ਫਸਲਾਂ ਖਰਾਬ ਹੋ ਜਾਂਦੀਆਂ ਹਨਾ। ਤੇ ਦੂਜੀ ਗੱਲ ਇਹ ਹੈ, ਜਦੋਂ ਫਸਲ ਉਹ ਜਿੰਨੀ ਕੁ ਚੱਲ ਹੁੰਦੀ ਆ, ਉਹਨੂੰ ਕੱਢ ਕੇ ਵੇਚ ਕੇ ਆਉਂਦੇ ਆ ਤਾਂ ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲਦਾ ਗਾ। ਉਸ ਤੋਂ ਇਲਾਵਾ ਜਦੋਂ ਉਹ ਮੰਡੀ ਦੇ ਵਿੱਚ ਉਹ ਚੀਜ਼ ਚਲੀ ਜਾਂਦੀ ਹੈ ਤੇ ਉਹਨੂੰ ਗਾਂਹ ਵਪਾਰੀ ਵੇਚਦੇ ਆ ਤਾਂ ਉਹ ਵੱਧ ਰੇਟ 'ਤੇ ਵੇਚਦੇ ਆ। ਉਹੀ ਜੇ ਆਪਣੇ ਪਿੰਡਾਂ ਵਾਲੇ ਵਾਪਸ ਉਹ ਚੀਜ਼ਾਂ ਕੁਛ ਲੈ ਕੇ ਆਉਂਦੇ ਆ, ਜਿੱਦਾਂ ਸਬਜ਼ੀਆਂ ਹੋ ਗਈਆਂ, ਕੁਛ ਹੋਰ ਫਲ ਫਰੂਟ ਹੋ ਗਏ ਜਾਂ ਜਿਹੜੀਆਂ ਘਰ ਦੇ ਰਿਲੇਟਡ ਚੀਜ਼ਾਂ ਹੋ ਗਈਆਂ, ਉਹ ਉਹਨਾਂ ਨੂੰ ਮਹਿੰਗੀਆਂ ਮਿਲਦੀਆਂ ਹੈ ਨਾ। ਅਤੇ ਇਸ ਕਰਕੇ ਕਿਸਾਨੀ ਖਰਾਬ ਹੋਣ ਕਰਕੇ, ਖੇਤੀਬਾੜੀ 'ਚ ਫਾਇਦਾ ਨਾ ਹੋਣ ਕਰਕੇ ਬਹੁਤ ਸਾਰੇ ਯੂਥ ਜਿਹੜੀ ਆ, ਬੱਚੇ ਆ, ਉਹ ਫੋਰਨ ਜਾ ਰਹੇ ਆ। ਜਿਵੇਂ ਹੁਣ ਪਤਾ ਹੀ ਆ ਵੀ ਬਹੁਤ ਸਾਰੇ ਬੱਚੇ ਆਈਲੈਟਸ ਕਰ ਕਰਕੇ ਆਸਟ੍ਰੇਲੀਆ, ਕੈਨੇਡਾ ਹੈ ਨਾ, ਉੱਥੇ ਜਾ ਰਹੇ ਆ, ਉੱਥੇ ਕੰਮ ਕਾਜ ਕਰਦੇ ਆ। ਅਤੇ ਉਸ ਨਾਲ ਕੀ ਹੁੰਦਾ, ਯੂਥ ਸਾਰੀ ਬਾਹਰ ਜਾ ਰਹੀ ਹੈ, ਇੱਧਰ ਬਜ਼ੁਰਗ ਰਹਿ ਰਹੇ ਆ, ਬਜ਼ੁਰਗਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਹੁੰਦਾ ਗਾ। ਅਤੇ ਇਸ ਕਰਕੇ ਬਹੁਤ ਸਾਰੇ ਆਸ਼ਰਮ ਖੁੱਲ੍ਹ ਰਹੇ ਆ ਹੈ ਨਾ, ਬਹੁਤ ਸਾਰੇ ਬਜ਼ੁਰਗ ਆਸ਼ਰਮਾਂ 'ਚ ਰਹਿ ਰਹੇ ਆ, ਉਹਨਾਂ ਦੀ ਕੋਈ ਕੇਅਰ ਕਰਨ ਵਾਲਾ ਨਹੀਂ ਹੁੰਦਾ। ਅਤੇ ਆਪਾਂ ਉਹੀ ਗੱਲ ਕਰਦੇ ਹਾਂ, ਆਪਾਂ ਨੂੰ ਆਜ਼ਾਦੀ ਜ਼ਰੂਰ ਮਿਲ ਗਈ ਆ, ਪਰ ਕਿਤੇ ਨਾ ਕਿਤੇ ਆਪਾਂ ਫਿਰ ਪਿਛੜ ਰਹੇ ਹਾਂ ਨਾ ਇਸ ਚੀਜ਼ਾਂ ਦੇ ਉੱਤੇ। ਅਤੇ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਮੁਕਤੀ ਮਿਲਣੀ ਚਾਹੀਦੀ ਆ ਵੀ ਇਹ ਚੀਜ਼ਾਂ ਜਿਹੜੀਆਂ, ਜਿੱਦਾਂ ਕਿ ਕਿਸਾਨਾਂ ਨੂੰ ਆਪਦੀ ਫਸਲਾਂ ਦਾ, ਆਪਦੀਆਂ ਚੀਜ਼ਾਂ ਦਾ ਵਧੀਆ ਰੇਟ ਮਿਲਣਾ ਚਾਹੀਦਾ, ਤਾਂ ਕਿ ਹਰ ਕੋਈ ਜਿਹੜਾ ਆਪਦੀ ਕਿਸਾਨੀ ਖੇਤੀਬਾੜੀ ਸੰਭਾਲੇ, ਖੁਸ਼ ਹੋਵੇ ਹੈ ਨਾ। ਜਿੱਥੇ ਉਹਨਾਂ ਨੂੰ ਕੁਦਰਤ ਦੀ ਮਾਰ ਪੈਂਦੀ, ਉੱਥੇ ਗੌਰਮੈਂਟ ਨੂੰ ਵੀ ਹੈਲਪ ਕਰਨੀ ਚਾਹੀਦੀ। ਚਲੋ ਕਰਦੀ ਵੀ ਆ ਹਰ ਚੀਜ਼ 'ਤੇ, ਤਾਂ ਪਰ ਫਿਰ ਵੀ ਮਤਲਬ ਕਿਤੇ ਨਾ ਕਿਤੇ ਕਿਸਾਨੀ ਜਿਹੜੀ ਪਿੱਛੇ ਜਾ ਰਹੀ ਹੈ, ਖੇਤੀਬਾੜੀ ਫੇਲ ਹੋ ਰਹੀ ਆ, ਹੈ ਨਾ। ਬੱਚੇ ਬਾਹਰ ਜਾ ਰਹੇ ਆ, ਫੋਰਨ ਜਾ ਰਹੇ ਆ, ਉੱਥੇ ਜਾ ਕੇ ਕੰਮ ਕਾਜ ਕਰ ਰਹੇ ਆ, ਨਾਲੇ ਤਾਂ ਆਪਦੀ ਫੈਮਿਲੀ ਤੋਂ ਦੂਰ ਰਹਿੰਦੇ ਆ। ਇੱਧਰ ਬਜ਼ੁਰਗ ਇਕੱਲੇ ਰਹਿ ਜਾਂਦੇ ਆ ਅਤੇ ਕੁਛ ਬਜ਼ੁਰਗ ਜਿਹੜੇ ਆਸ਼ਰਮਾਂ 'ਚ ਚਲੇ ਜਾਂਦੇ ਆ, ਹੈ ਨਾ, ਆਸ਼ਰਮ ਖੁੱਲ੍ਹ ਰਹੇ ਆ। ਕੁਛ ਲੋਕ ਇਹੋ ਜਿਹੇ ਜਿਹੜੇ ਆਪਦੇ ਬਜ਼ੁਰਗਾਂ ਨੂੰ ਸੰਭਾਲ ਹੀ ਨਹੀਂ ਰਹੇ, ਕਿਉਂਕਿ ਉਹ ਫੋਰਨ ਕਲਚਰ ਨੂੰ ਫੋਲੋ ਕਰਦੇ ਹੋਏ ਉੱਥੋਂ ਦੇ ਕਲਚਰ ਨੂੰ ਫੋਲੋ ਕਰਦੇ ਆ, ਇੱਥੇ ਆ ਕੇ ਆਪਦੇ ਬਜ਼ੁਰਗਾਂ ਨੂੰ ਸੰਭਾਲ ਹੀ ਨਹੀਂ ਰਹੇ। ਅਤੇ ਬਹੁਤ ਅਤੇ ਬਹੁਤ ਕੁਛ ਇਹੋ ਜਿਹਾ ਹੈਗਾ ਆ ਜਿੱਥੇ ਆਪਾਂ ਨੂੰ ਆਜ਼ਾਦੀ ਮਿਲ ਗਈ, ਪਰ ਫਿਰ ਵੀ ਆਪਾਂ ਕਿਤੇ ਨਾ ਕਿਤੇ ਕਿਸੇ ਜੰਜੀਰਾਂ 'ਚ, ਕਿਸੇ ਬੰਧਨਾਂ 'ਚ ਬੰਧੇ ਹੋਏ ਆ, ਹੈ ਨਾ। ਇਸ ਤੋਂ ਇਲਾਵਾ ਇਹ ਆ ਵੀ ਹਾਲਾਂਕਿ ਹੁਣ ਚਲੋ ਵੀ ਕੁੜੀਆਂ ਵੀ ਪੜ੍ਹ ਲਿਖ ਰਹੀਆਂ ਆ ਨਾ, ਜਿੱਦਾਂ ਪਹਿਲਾਂ ਵਾਲੇ ਟਾਈਮ 'ਚ ਨਹੀਂ ਪੜ੍ਹਾਉਂਦੇ ਸੀ, ਕੁੜੀਆਂ ਪੜ੍ਹ ਲਿਖ ਕੇ ਸੈਲਫ ਡਿਪੈਂਡ ਬਣ ਰਹੀਆਂ, ਪਰ ਕਿਤੇ ਕਿਤੇ ਹਜੇ ਵੀ ਇਸ ਤਰ੍ਹਾਂ ਹੋ ਰਿਹਾ ਵੀ ਕੁੜੀਆਂ ਸੈਲਫ ਡਿਪੈਂਡ ਹੁੰਦੇ ਹੋਏ ਵੀ ਆਪਦੇ ਸਹੁਰਿਆਂ ਦੇ ਘਰੇ ਕਿਤੇ ਨਾ ਕਿਸੇ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਤਾੜਿਤ ਕੀਤੀਆਂ ਜਾਂਦੀਆਂ ਆ, ਹੈ ਨਾ। ਅਤੇ ਵਿਚਾਰੀਆਂ ਜਿਹੜੀਆਂ ਆ ਉਹ ਆਪਦਾ ਮਤਲਬ ਕੰਮਕਾਜ ਨਹੀਂ ਕਰ ਸਕਦੀਆਂ, ਉਹਨਾਂ ਨੂੰ ਇੰਨਾ ਸੈਲਫ ਡਿਪੈਂਡ ਬਣਨ ਤੋਂ ਰੋਕਿਆ ਜਾਂਦਾ ਆ, ਦਾਜ ਵਾਸਤੇ ਉਹਨਾਂ ਨੂੰ ਤੰਗ ਕੀਤਾ ਜਾਂਦਾ ਨਾ। ਇਹੋ ਜਿਹੇ ਕੇਸ ਬਹੁਤ ਸੁਣਨ 'ਚ ਦੇਖਣ 'ਚ ਆ ਰਹੇ ਆ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹੀ ਰਹਿੰਦੇ ਹਾਂ। ਤਾਂ ਫਿਰ ਇਹ ਜਿਹੀ ਆਜ਼ਾਦੀ ਦਾ ਕੀ ਫਾਇਦਾ? ਅਤੇ ਇਹ ਸੀਗਾ ਜੀ ਆਪਣਾ ਇਹ ਜਿਹਾ ਟੋਪਿਕ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਡੇ ਨਾਲ ਆਪਾਂ ਡਿਸਕਸ ਕੀਤਾ। ਅਤੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।